ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਨੇ ਅੱਜ ਨਾ ਹਾਂਜੀ ਕੱਟਾਂਗੇ ਸੂਟ। ਇਹਦੀ ਹੈਗੀ ਆ 24.5 ਹਿੱਪ ਦੇ ਹਿਸਾਬ ਨਾਲ ਆਪਾਂ ਇਹ ਕੱਟਣਾ ਤੇ ਬ੍ਰੈਸਟ ਤੋਂ ਇਹਨਾਂ ਦਾ 23.5 ਤੇ 24.5 ਹੈ ਤੇ ਕਮਰ ਹੈਗੀ ਹੈ 23 ਇੰਚ। ਇਹਦੇ ਹਿਸਾਬ ਨਾਲ ਆਪਾਂ ਸੂਟ ਦੀ ਕਟਾਈ ਕਰਾਂਗੇ ਤੇ ਇਹਨਾਂ ਦੀ ਉੱਪਰੋਂ ਚੈਸਟ 23.5 ਰੱਖਣੀ ਆ ਤੇ ਨੀਚੇ ਤੋਂ ਥੋੜ੍ਹੀ ਜਿਹੀ 24.5, ਕਮਰ 23 ਤੇ ਹਿੱਪ ਜਿਹੜੀ 24.5। ਠੀਕ ਹੈ, ਹੁਣ ਆਪਾਂ ਇਸ ਨਾਪ ਤੇ ਤੁਹਾਨੂੰ ਸੂਟ ਦੀ ਕਟਿੰਗ ਕਰਨਾ ਦੱਸਦੇ ਹਾਂ ਤੇ ਆਪਾਂ ਚਲੋ ਕਰਦੇ ਹਾਂ ਕਟਿੰਗ। ਇਹ ਆਪਾਂ ਨਿਸ਼ਾਨ ਲਾਉਣੇ ਆ ਇਹਨਾਂ ਦੇ। ਆਪਾਂ ਜਿਹੜਾ ਘੇਰਾ ਹੈਗਾ ਉਹ ਹੈਗਾ 23 ਇੰਚ ਤਿਆਰ ਕਰਨਾ ਤੇ ਹਿੱਪ ਤੋਂ ਇਹਨਾਂ ਦਾ 24.5 ਇੰਚ ਹੈ। ਕੋਈ ਵੀ ਆਪਾਂ ਹੈ ਭਾਰੇ ਨਾਪ ਦਾ ਸੂਟ ਕੱਟਦੇ ਹਾਂ ਤੇ ਉਹਦਾ ਆਪਾਂ ਹਿੱਪ ਤੋਂ ਥੋੜ੍ਹਾ ਜਿਹਾ ਘੇਰਾ ਘੱਟ ਜ਼ਰੂਰ ਕਰਨਾ, ਇੰਚ ਤੀਕਰ ਆਪਾਂ ਫਰਕ ਕਰ ਸਕਦੇ ਹੁੰਦੇ ਹਾਂ। ਤੇ ਕਿਉਂਕਿ ਫਿਰ ਉਹ ਨਾ ਜ਼ਿਆਦਾ ਚੌੜਾ ਜਿਹਾ ਕਮੀਜ਼ ਨਹੀਂ ਲੱਗਦਾ, ਕਿਉਂਕਿ ਭਾਰੇ ਕੁਛ ਤਾਂ ਪਹਿਲਾਂ ਹੀ ਭਾਰੇ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਹਿੱਪ ਤੋਂ ਆਪਣਾ ਟਾਈਟ ਨਹੀਂ ਚਾਹੀਦਾ, ਨੀਚੋਂ ਘੇਰਾ ਆਪਾਂ ਘੱਟ ਰੱਖ ਸਕਦੇ ਹੁੰਦੇ ਹਾਂ। ਤੇ ਇਹਦਾ ਆਪਾਂ ਨੇ 24.5 ਹਿੱਪ ਹੈ, ਉਹਦੇ ਹਿਸਾਬ ਨਾਲ ਆਪਾਂ 4 ਇੰਚ ਐਡ ਕਰਾਂਗੇ ਤੇ 4 ਇੰਚ ਐਡ ਕਰਕੇ ਉਹਦੇ ਹਿਸਾਬ ਨਾਲ ਆਪਾਂ ਇੱਥੋਂ ਕਰ ਲੈਣਾ। ਆਪਾਂ 24 ਦੇ ਹਿਸਾਬ ਨਾਲ 14.5 14 ਆਪਾਂ ਕਰ ਲਿਆ। ਆ ਦੇਖ ਸਕਦੇ 14 14 ਆਪਾਂ ਦੂਹਰਾ ਕਰ ਲੈਣਾ। ਇਹ ਹੈਗੀ ਲਾਈਨਿੰਗ, ਲਾਈਨਿੰਗ ਤੋਂ ਆਪਾਂ ਇਸ ਤਰ੍ਹਾਂ ਦੂਹਰਾ ਕਰ ਲਿਆ ਸੀ ਤੇ ਇਹਦੀ ਲੈਂਥ ਲਾ ਲਈ ਆਪਾਂ। ਲੈਂਥ ਆਪਾਂ 1 ਇੰਚ ਵੱਧ ਘੱਟ ਰੱਖਣੀ ਹੁੰਦੀ ਹੈ ਇੱਕ ਸ਼ਰਟ ਨਾਲੋਂ। ਜੇ 42 ਲੈਂਥ ਹੈ ਤੇ ਆਪਾਂ 41 ਦੀ ਕਟਾਈ ਕਰਾਂਗੇ। ਹੁਣ ਆਪਾਂ ਨੇ ਇੱਥੋਂ ਤੀਰਾ ਇਹਨਾਂ ਦਾ ਹੈਗਾ 13 ਇੰਚ, 13 ਤੇ 14 ਦੀ 1 ਇੰਚ ਵੱਧ ਰੱਖਣਾ। ਜੇ ਤੀਰਾ 1 ਇੰਚ ਵੱਧ ਰੱਖਿਆ ਜਾਂਦਾ, ਜਿਵੇਂ 13 ਤੇ 14, 14 ਦਾ ਆਪਾਂ ਅੱਧ ਕਰਕੇ ਇੱਥੇ 7 ਦੇ ਨਿਸ਼ਾਨ ਲਾ ਲੈਣੇ। ਫਿਰ ਆਪਾਂ ਨੇ ਉੱਪਰੋਂ ਇੱਥੋਂ ਰੱਖ ਕੇ ਮੋਢਾ ਆਪਾਂ ਨੀਚੇ ਨੂੰ ਸਿੱਧੀ ਲਾਈਨ ਆਪਾਂ ਲਾਵਾਂਗੇ 7.5 ਤੱਕ ਨਿਸ਼ਾਨ, 7.5 ਤੱਕ ਆਪਾਂ ਇੱਧਰ ਨੂੰ ਨਿਸ਼ਾਨ ਲਾ ਲੈਣਾ। ਮਤਲਬ 7.5 ਤੱਕ ਮੋਢਾ ਸਹੀ ਆ ਜਾਂਦਾ ਜੇ ਆਪਾਂ 7.5 ਦੀ ਕਟਾਈ ਕਰਦੇ ਹਾਂ। ਜਿਹੜਾ ਥੋੜ੍ਹਾ ਜਿਹਾ 17, 16, 17 ਦੀ ਚੈਸਟ ਆ, ਉਹਦਾ ਆਪਾਂ 7 ਕੱਟ ਸਕਦੇ ਹਾਂ ਤੇ ਇਹਨਾਂ ਦਾ ਆਪਾਂ 7.5 ਕੱਟਾਂਗੇ। ਤੇ ਚੈਸਟ ਕੋਲੋਂ ਆਪਣਾ 23.5, ਇੱਥੋਂ ਆਪਣਾ 23.5 ਇੰਚ ਕਰਨਾ ਆਪਾਂ, 23.5 ਦਾ ਆਪਾਂ ਅੱਧ ਕਰ ਲੈਣਾ। ਇੱਥੇ ਆਪਾਂ ਨਿਸ਼ਾਨ ਲਾ ਲਾਂਗੇ ਇੱਕ ਇੱਕ। ਇੱਥੋਂ ਆਪਾਂ 2 ਇੰਚ ਤੇ ਉੱਪਰੋਂ 2 ਇੰਚ ਛੱਡ ਕੇ ਇੱਥੋਂ ਆਪਾਂ ਨੂੰ ਚਾਹੀਦਾ 24.25, 24.25 ਦੇ 24.5 ਦੇ ਹਿਸਾਬ ਨਾਲ ਆਪਾਂ ਇੱਥੋਂ ਨਿਸ਼ਾਨ ਲਾ ਲੈਣਾ। 1 ਇੰਚ ਦਾ ਆਪਣਾ ਫਰਕ ਹੈ 23.5 ਤੇ 24.5। ਇਹ ਆਪਣਾ ਇਹ ਚੀਜ਼ ਦਾ ਇਸ ਤਰ੍ਹਾਂ ਨਿਸ਼ਾਨ ਲਾਉਣਾ ਇਹਨਾਂ ਦੇ, ਕਿਉਂਕਿ ਇਹਨਾਂ ਦੀ ਬ੍ਰੈਸਟ ਥੋੜ੍ਹੀ ਭਾਰੀ ਹੈ, ਤਾਂ ਕਰਕੇ ਆਪਾਂ ਨੇ ਇੱਥੋਂ ਫਿਰ ਜ਼ਿਆਦਾ ਖੁੱਲ੍ਹਾ ਨਹੀਂ ਸੈੱਟ ਆਉਂਦਾ, ਇੱਥੋਂ ਫਿਰ ਬੁਲਬੁਲੇ ਜਿਹੇ ਬਣਨ ਲੱਗ ਜਾਂਦੇ ਆਹ ਚੀਜ਼ ਤੋਂ ਜੇ ਆਪਾਂ ਪੂਰਾ ਰੱਖਦੇ ਹਾਂ। ਅਤੇ ਇੱਥੋਂ ਆਪਾਂ ਨੇ 23.5 ਦੇ ਹਿਸਾਬ ਨਾਲ ਇੱਥੋਂ ਆਪਾਂ 24.5, 2 ਤੋਂ ਥੱਲੇ 24.5 ਦਾ ਨਿਸ਼ਾਨ ਲਾਵਾਂਗੇ। ਇਹਦੀ ਆਪਾਂ ਨੇ ਜਿਹੜੀ ਸਿਲਾਈ ਲਾਉਣੀ ਹੈ ਇਸ ਤਰ੍ਹਾਂ ਲਾਉਣੀ ਹੈ ਇਹਦੀ, ਠੀਕ ਹੈ। ਹੁਣ ਆਪਾਂ ਨੇ ਸਾਈਡ ਦਾ ਨਿਸ਼ਾਨ ਲਾਉਣਾ। ਸਾਈਡ ਇਹਦੀ ਹੈਗੀ ਹੈ ਆਪਣੇ ਕੋਲੇ 16 ਇੰਚ ਦੇ ਹਿਸਾਬ ਨਾਲ ਆਪਾਂ 1 ਇੰਚ ਵੱਧ ਰੱਖਾਂਗੇ 17 ਤੇ, ਕਿ ਅੱਧਾ ਇੰਚ ਸਿਲਾਈ ਦਾ ਉੱਪਰ ਤੇ ਅੱਧਾ ਇੰਚ ਪਲੋਈ ਜਿਹੜੇ ਆਪਾਂ ਪਲੇਟ ਪਾਵਾਂਗੇ ਸਾਈਡ ਨੂੰ ਉਹਦੇ ਵਿੱਚ ਆਊਗਾ, ਤਾਂ ਕਰਕੇ ਆਪਾਂ 1 ਇੰਚ ਵੱਧ ਰੱਖਣਾ ਐਕਸਟਰਾ। ਇਹ 17 ਤੇ ਹੋ ਗਿਆ। ਹੁਣ ਆਪਾਂ ਨੇ ਇਹਦੀ ਇੱਥੋਂ ਆਪਾਂ ਹਿੱਪ ਦਾ ਨਿਸ਼ਾਨ ਲਾ ਲੈਣਾ। ਹਿੱਪ ਆਪਣੇ ਕੋਲੇ ਹੈਗੀ ਹੈ 24.5, ਇੱਥੋਂ ਆਪਾਂ 12.25 ਦਾ ਨਿਸ਼ਾਨ ਲਾ ਲੈਣਾ। 12.25 ਤੇ ਇਸ ਤਰ੍ਹਾਂ ਨਿਸ਼ਾਨ ਲਾ ਕੇ ਹੁਣ ਆਪਾਂ ਨੇ ਕਮਰ ਦਾ ਨਿਸ਼ਾਨ ਲਾਉਣਾ। ਕਮਰ ਦਾ ਨਿਸ਼ਾਨ ਆਪਾਂ ਜਿਹਦੀ ਬ੍ਰੈਸਟ 23-24 ਹੈ ਉਹ ਆਪਾਂ ਇੱਥੋਂ 8 ਤੇ ਨਿਸ਼ਾਨ ਲਾ ਸਕਦੇ ਹੁੰਦੇ ਹਾਂ, ਤੇ ਵੈਸੇ ਪਲੋਈ ਦਾ ਵਿਚਾਲਾ ਕਰਕੇ ਲਾ ਲਾਂਗੇ ਫਿਰ ਵੀ ਠੀਕ ਆ ਜਾਂਦਾ, ਤੇ ਜੇ ਨਹੀਂ ਤਾਂ 8 ਤੇ ਨਿਸ਼ਾਨ ਸਹੀ ਆ ਜਾਣਾ। ਇੱਥੋਂ ਆਪਾਂ 8 ਤੇ ਨਿਸ਼ਾਨ ਲਾ ਲੈਣਾ। ਇੱਥੇ ਆਪਣਾ ਕਮਰ 23 ਇੰਚ ਆ ਉਹਨਾਂ ਦੀ, ਆਪਾਂ ਨੇ 24 ਤੇ ਲਾਉਣੀ ਹੈ। ਇੱਥੋਂ ਇਹ ਪਲੋਈ ਦਾ ਕਰਕੇ 1 ਇੰਚ ਵਧਾਵਾਂਗੇ, ਇਸ ਤਰੀਕੇ ਇੱਥੇ ਆ ਜੂਗੀ। ਇੱਥੋਂ ਆਪਾਂ ਸਿੱਧੀ ਕਾਟ ਇਹਦੇ ਨਾਲ ਮਿਲਾਵਾਂਗੇ, ਇੱਥੋਂ ਨੀਚੇ ਵਾਲੇ ਇਹਦੇ ਨਾਲ ਮਿਲਾਉਣੀ ਹੈ ਇਸ ਤਰ੍ਹਾਂ। ਇਹ ਆਪਾਂ ਪਲੇਟ ਦੇ ਹਿਸਾਬ ਨਾਲ ਇੱਥੋਂ ਵੀ ਖੁੱਲ੍ਹੇ ਦਾ ਨਿਸ਼ਾਨ ਲਾ ਸਕਦੇ ਹਾਂ। ਤੇ ਹੁਣ ਆਪਾਂ ਨੇ ਉੱਪਰ ਗਲੇ ਦਾ ਛੱਡ ਕੇ 2 ਇੰਚ, ਆਪਣਾ ਗਲੇ ਦਾ ਛੱਡਿਆ ਗਿਆ 2 ਇੰਚ। ਹੁਣ ਆਪਾਂ ਨੇ ਇੱਧਰੋਂ ਤੀਰੇ ਦੀ ਅੱਧੇ ਇੰਚ ਦੀ ਕਾਟ ਪਾਉਣੀ ਹੈ। ਇੱਥੋਂ ਆਪਾਂ ਅੱਧੇ ਇੰਚ ਦਾ ਨਿਸ਼ਾਨ ਲਾ ਲੈਣਾ ਤੇ ਇੱਥੋਂ ਆਪਾਂ ਨੇ ਇਹਦੇ ਨਾਲ ਮਿਲਾ ਦੇਣਾ ਇੱਦਾਂ। ਇਹ ਆਪਣੇ ਤੀਰੇ ਦੀ ਕਾਟ ਹੋ ਗਈ, ਆਹ ਆਪਣਾ ਗਲੇ ਦਾ ਨਿਸ਼ਾਨ ਲੱਗ ਗਿਆ। ਹੁਣ ਆਪਾਂ ਨੇ ਉੱਪਰੋਂ ਜਿਹੜਾ ਕਾਟ ਪਾਈ ਹੈ ਇਹਦੇ ਨੀਚੇ ਤੋਂ ਹੀ ਇੰਚੀ ਟੇਪ ਰੱਖਾਂਗੇ, ਉੱਪਰਲਾ ਛੱਡ ਦੇਣਾ ਆਪਾਂ ਨਾ, ਜਿੱਥੇ ਆਪਣਾ ਨਿਸ਼ਾਨ ਆ ਉਹਦੇ ਹਿਸਾਬ ਨਾਲ ਇੱਥੋਂ ਆਪਾਂ ਨਿਸ਼ਾਨ ਲਾ ਲੈਣਾ। ਇੱਥੋਂ ਆਪਣੀ ਪਲੇਟ ਹੈਗੀ ਹੈ ਇਹਨਾਂ ਦੀ 12.5 ਤੇ ਪਲੋਈ ਹੈ, ਇੱਥੋਂ ਰੱਖ ਕੇ 12.5 ਤੇ ਪਲੋਈ ਆਪਾਂ ਅੱਧਾ ਇੰਚ ਵੱਧ ਰੱਖਾਂਗੇ। ਉੱਪਰ ਕਾਟ ਜਿਹੜੀ ਆਪਣੀ ਪਈ ਹੋਈ ਹੈ, ਜੇ ਆਪਾਂ ਕਾਟ ਪਾਉਣ ਤੋਂ ਪਹਿਲਾਂ ਰੱਖਣਾ ਫਿਰ ਆਪਾਂ ਨੇ ਉੱਪਰੋਂ ਰੱਖ ਕੇ 1 ਇੰਚ ਵੱਧ ਰੱਖ ਲੈਣਾ, ਤੇ ਜੇ ਆਪਾਂ ਕਾਟ ਦਾ ਨਿਸ਼ਾਨ ਲਾਇਆ ਹੋਇਆ ਫਿਰ ਆਪਾਂ ਨੇ ਨੀਚੇ ਤੋਂ ਰੱਖ ਲੈਣਾ, ਫਿਰ ਆਪਣੀ ਪਲੋਈ ਸਹੀ ਆ ਜਾਣੀ ਹੈ ਅੱਧੇ ਇੰਚ ਨਾਲ। ਤੇ ਜੇਕਰ ਆਪਣਾ ਆਹ ਪਲੇਟ ਜਿਹੜੀ ਨਿਸ਼ਾਨ ਸਾਈਡ ਨੂੰ ਨਹੀਂ ਲਾਇਆ ਹੋਇਆ ਆਪਾਂ ਉੱਪਰੋਂ ਰੱਖਾਂਗੇ, ਫਿਰ ਆਪਾਂ ਇੰਚ ਵੱਧ ਰੱਖ ਕੇ ਇਸ ਤਰ੍ਹਾਂ ਨਿਸ਼ਾਨ ਲਾ ਲੈਣਾ। ਤੇ ਇੱਥੋਂ ਆਪਾਂ ਨੇ ਲੰਬੀ ਪਲੋਈ ਆਪਣੇ ਹੈਗੀ ਆ 6 ਇੰਚ ਤੇ, ਠੀਕ ਹੈ, 6 ਇੰਚ ਤੇ ਲਾ ਲੈਣਾ। ਤੇ ਇਹਦਾ ਹੋ ਗਿਆ ਵਿਚਾਲਾ 3, ਠੀਕ ਹੈ, ਆਹ 3 ਦਾ ਵਿਚਾਲਾ ਹੋ ਗਿਆ ਇਹਦਾ। ਇੱਥੋਂ ਆਪਾਂ ਛੱਡਾਂਗੇ 3.5, 3.75, ਇਹਨਾਂ ਦੀ 3.75 ਤੇ ਪਾਵਾਂਗੇ, ਇੱਧਰੋਂ ਵੀ 3.75, ਕਿਉਂਕਿ ਇਹ ਥੋੜ੍ਹਾ ਜਿਹਾ ਇੱਥੋਂ ਜ਼ਿਆਦਾ ਖੁੱਲ੍ਹਾ ਕਮੀਜ਼, ਤਾਂ ਕਰਕੇ ਪਲੇਟ ਜਿਹੜੀ ਨਹੀਂ ਵਿਚਕਾਰ ਜਿਹੀ ਇਕੱਠੇ ਹੋ ਜਾਂਦੇ, ਥੋੜ੍ਹਾ ਥੋੜ੍ਹਾ 4 ਤੇ ਵੀ ਪਾ ਸਕਦੇ ਹਾਂ ਤੇ 3.75 ਤੇ ਇੱਥੇ ਆਪਾਂ ਨਿਸ਼ਾਨ ਇਹਦੇ ਇਸ ਤਰ੍ਹਾਂ ਲਾਵਾਂਗੇ। ਇਹ ਆਪਣੇ ਪਲੇਟਾਂ ਦੇ ਨਿਸ਼ਾਨ ਇਸ ਤਰ੍ਹਾਂ ਲਾਉਣੇ ਆ। ਆਹ ਵਿਚਾਲਾ ਜਿਹੜਾ ਇਹਦੇ ਤੇ ਆਪਣੀ ਫਿਟਿੰਗ ਆਉਣੀ ਆ ਆਹ ਵਾਲੀ। ਹੁਣ ਆਪਾਂ ਜਿਹੜੇ ਸਾਈਡ ਵਾਲੇ ਪਲੇਟ ਆ ਉਹ ਆਪਾਂ ਇੱਥੋਂ ਉੱਪਰ ਨੂੰ ਇਸ ਤਰ੍ਹਾਂ ਰੱਖ ਕੇ, ਜੇ ਆਪਣੀ ਪਲੇਟ ਇਹ 12.5 ਤੇ ਸੀ ਆਪਾਂ ਇੱਥੋਂ ਲਾ ਕੇ ਇੱਦਾਂ ਵੀ ਰੱਖ ਸਕਦੇ ਹਾਂ ਕਿ ਇੰਚੀ ਟੇਪ ਇੱਧਰਲੀ ਸਾਈਡ ਹੋਵੇ, ਇੱਥੋਂ ਆਪਾਂ 3 ਤੇ ਨਿਸ਼ਾਨ ਲਾ ਕੇ 2.5 ਤੇ ਜਾਂ 3 ਤੇ ਲਾ ਕੇ ਇੱਥੇ ਆਪਾਂ ਨਿਸ਼ਾਨ ਇਹਦੇ ਨਾਲ ਇਸ ਤਰ੍ਹਾਂ ਵੀ ਆਪਾਂ ਪਲੇਟ ਪਾ ਸਕਦੇ ਹਾਂ। ਤੇ ਇੱਥੋਂ ਰੱਖ ਕੇ ਜੇ ਆਪਾਂ ਆਹ ਚੀਜ਼ ਤੋਂ 2-3 ਇੰਚ ਛੱਡ ਕੇ ਇੱਧਰ ਨੂੰ ਵੀ ਲਾ ਸਕਦੇ ਹਾਂ। ਦੋਨੇ ਤਰੀਕਿਆਂ ਨਾਲ ਹੀ ਪਲੇਟ ਸਹੀ ਹੁੰਦੇ ਆ। ਇੱਥੋਂ ਆਪਾਂ ਟੇਢਾ ਇਹ ਕੋਰਨਰ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਆਪਾਂ ਨੀਚੇ ਵੀ ਲਿਜਾਣਾ, ਇਹਦੇ ਹਿਸਾਬ ਨਾਲ ਆਪਾਂ ਇੱਦਾਂ ਰੱਖ ਲੈਣਾ ਇੰਚੀ ਟੇਪ, ਜਿਵੇਂ ਇੱਥੋਂ 3 ਇੰਚ ਛੱਡ ਕੇ ਆਪਾਂ ਨੇ ਇੱਥੋਂ ਸਿੱਧਾ ਜਿਹੜਾ ਇਹਦੇ ਨਾਲ ਮਿਲਾ ਦੇਣਾ। ਇਸ ਤਰੀਕੇ ਨਾਲ ਆਪਾਂ ਇਹ ਪਾਉਣਾ ਪਲੇਟ ਦਾ ਨਿਸ਼ਾਨ। ਇਹ ਆਪਣੇ ਜਿਹੜੇ ਇਹ ਕੋਰਨਰ ਦੇ ਨੀਚੇ ਵੀ ਆਊਗਾ, ਜਿਹੜਾ ਆਪਣਾ ਥੋੜ੍ਹਾ ਉਹ ਆਪਾਂ ਉੱਪਰ ਦੀ ਵੀ ਲਾ ਸਕਦੇ ਹਾਂ। ਇਹ ਆਪਾਂ ਥੋੜ੍ਹਾ ਨੀਚੇ ਹੋਰ ਵੀ ਕਰ ਸਕਦੇ ਹਾਂ, ਜੇ ਆਪਾਂ ਨੂੰ ਲੱਗਦਾ ਜ਼ਿਆਦਾ ਉੱਚਾ ਤੇ ਇੱਧਰ ਨੂੰ ਵੀ ਕਰ ਸਕਦੇ ਹਾਂ। ਤੇ ਜਿਹੜੀ ਆਪਣੀ ਹੁਣ ਮੋਢੇ ਦੀ ਕਾਟ ਪਾਉਣੀ ਹੈ, ਗਲਾਈ ਪਾਉਣੀ ਆਪਾਂ, ਇਹ ਆਪਾਂ ਨੇ 7.5 ਆਪਣਾ ਮੋਢਾ ਤੇ ਇਹਨਾਂ ਦਾ ਬੈਕ ਗਲਾ ਵੀ 7 ਇੰਚ ਹੈ, ਤਾਂ ਕਰਕੇ ਆਪਾਂ ਇਹਦਾ ਅੱਧ ਕਰ ਲੈਣਾ। ਇਹਦਾ ਅੱਧ ਤੀਕਰ ਆਪਾਂ ਬਿਲਕੁਲ ਸਿੱਧਾ ਰੱਖਣਾ। ਜੇ ਡੀਪ ਗਲਾ ਤਾਂ ਆਪਾਂ ਅੱਧ ਤੀਕਰ ਸਿੱਧਾ ਰੱਖ ਕੇ ਇੱਥੋਂ ਗਲਾਈ ਚੱਕਣੀ ਹੈ। ਇੱਥੋਂ ਗਲਾਈ ਚੱਕ ਕੇ ਆਪਾਂ ਨੇ ਇਹਦੀ ਗਲਾਈ ਇਸ ਤਰ੍ਹਾਂ ਲਿਆਉਣੀ ਹੈ ਤੇ ਇਹਦੇ ਕੋਲ ਲਿਆਉਣੀ ਹੈ, ਠੀਕ ਹੈ। ਆਪਾਂ ਉੱਪਰੋਂ ਸਿੱਧੀ ਕਾਟ ਉੱਦਾਂ ਨਹੀਂ ਪਾਉਣੀ, ਬਸ ਇਹਦੇ ਨਾਲ ਲਿਆ ਕੇ ਇਹਦੇ ਨਾਲ ਮਿਲਾ ਦੇਣੀ ਹੈ। ਜਿਹੜਾ ਆਪਣਾ ਬ੍ਰੈਸਟ ਦਾ ਨਿਸ਼ਾਨ ਲੱਗਾ ਹੋਇਆ ਨਾ, ਉੱਥੋਂ ਤੀਕਰ ਮਿਲਾਉਣੀ ਆਪਾਂ। ਇਸ ਅੱਧ ਤੋਂ ਚੱਕ ਕੇ ਇੱਥੋਂ ਘਟਦੀ ਘਟਦੀ ਆਪਾਂ ਗਲਾਈ ਇੱਦਾਂ ਮਿਲਾ ਦੇਣੀ ਹੈ।
ਹੁਣ ਆਪਣੇ ਕੋਲੇ ਹੈਗਾ ਜਿਹੜਾ ਤੀਰਾ ਆਪਣਾ 13 ਸੀ, ਆਪਾਂ ਫਰੰਟ ਵੀ ਇਹਦਾ 13, 13.25 ਕਿੰਨਾ ਸੀ ਆਪਣਾ, ਹਾਂਜੀ 13.5, 13.25 ਆਊਗਾ। ਇਸ ਤਰ੍ਹਾਂ ਆਪਾਂ ਇਹਦਾ ਆਪਾਂ 14.5 ਦੇ ਹਿਸਾਬ ਨਾਲ ਇੱਥੇ ਨਿਸ਼ਾਨ ਲਾ ਲੈਣਾ, ਇੱਥੇ ਲਾ ਲਿਆ। ਇਹ ਆਪਾਂ ਜਿਹੜੀ ਸਿਲਾਈ ਆਹ ਲਾਈ ਹੈ, ਇਹਦੇ ਨਾਲ ਮਿਲਾਉਣੀ ਹੈ। ਇਹ ਫਰੰਟ ਕਾਟ ਜਿਹੜੀ ਆਪਣੀ ਇੱਦਾਂ ਪਾਉਣੀ ਹੈ। ਇਹਦੇ ਕੋਲ ਜਿਹੜਾ ਆਪਾਂ ਮਿਣ ਕੇ ਇੱਥੋਂ ਨੀਚੇ ਤੋਂ ਆਪਾਂ ਮਿਣਨਾ, ਇੱਥੋਂ ਮਿਣ ਕੇ ਨਿਸ਼ਾਨ ਲਾ ਕੇ ਫਿਰ ਆਪਾਂ ਨੇ ਆਹ ਜਿਹੜੀ ਲਾਈਨ ਜਾਂਦੀ ਹੈ, ਇਹਦੇ ਆਪਾਂ ਇੱਥੋਂ ਉੱਪਰ ਹੀ ਲਿਆਉਣਾ ਇਸ ਤਰੀਕੇ, ਠੀਕ ਹੈ। ਇੱਥੋਂ ਨੀਚੇ ਨੂੰ ਨਹੀਂ ਆਉਣਾ ਚਾਹੀਦਾ, ਇਹਦੇ ਉੱਪਰ ਹੀ ਆਊਗਾ ਤੇ ਇਸ ਤਰ੍ਹਾਂ ਇਹਦੇ ਨਾਲ ਮਿਲਾਵਾਂਗੇ। ਜਿਹੜੀ ਫਰੰਟ ਕਾਟ ਹੈ ਇੱਦਾਂ ਪਾਵਾਂਗੇ। ਜੇ ਆਪਾਂ ਡੂੰਘੀ ਪਾ ਦਾਂਗੇ ਇੱਦਾਂ, ਇਹਦੇ ਨਾਲ ਨੀਚੇ ਆ ਜੂਗੀ ਤੇ ਫਿਰ ਆਹ ਚੀਜ਼ ਤੋਂ ਆਪਣੀ ਖਿੱਚ ਪੈਣ ਲੱਗ ਜਾਂਦੀ ਹੈ, ਆਹ ਚੀਜ਼ ਤੋਂ ਭੀੜਾ ਹੋਣ ਲੱਗ ਜਾਂਦਾ, ਕੁਛ ਆਪਣਾ ਸਿਲਾਈ 'ਚ ਆ ਜਾਂਦਾ। ਫਿਰ ਆਪਾਂ ਆਹ ਚੀਜ਼ ਜਿਹੜੀ ਕਾਟ ਆ ਥੱਲੇ ਜਾ ਵੜਦੀ ਹੈ ਇੱਧਰ। ਜੇ ਆਪਾਂ ਉੱਪਰ ਰੱਖਾਂਗੇ ਤਾਂ ਸਿਲਾਈ 'ਚ ਆ ਕੇ ਆਪਣੀ ਬਰਾਬਰ ਆ ਜਾਊਗੀ ਇਹਦੇ, ਜਦੋਂ ਆਪਾਂ ਸਿਲਾਈ ਕਰਾਂਗੇ ਇਹਦੇ ਬਰਾਬਰ ਆ ਜਾਂਦੀ ਫਿਰ। ਤੇ ਜੇ ਆਪਾਂ ਇਹਦੇ ਬਰਾਬਰ ਹੀ ਕੱਟਾਂਗੇ ਤਾਂ ਆਪਣੀ ਸਿਲਾਈ ਜਿਹੜੀ ਨੀਚੇ ਆਊਗੀ ਤੇ ਆਹ ਚੀਜ਼ ਤੋਂ ਆਪਾਂ ਨੂੰ ਬ੍ਰੈਸਟ ਤੋਂ ਕਮੀਜ਼ ਟਾਈਟ ਹੋ ਜਾਂਦਾ, ਖਿੱਚ ਪੈਣ ਲੱਗ ਜਾਂਦੀ, ਇੱਥੇ ਵਲ ਬਣਨ ਲੱਗ ਜਾਂਦੀ ਇਹਦੇ। ਤਾਂ ਕਰਕੇ ਆਪਾਂ ਥੋੜ੍ਹੀ ਜਿਹੀ ਇਹ ਉੱਪਰ ਰੱਖਣੀ ਹੈ ਕਾਟ ਜਿਹੜੀ ਪਾਉਣ ਲੱਗਣਾ। ਇੱਥੋਂ ਆਪਾਂ ਸਿੱਧੀ ਲਿਆਉਣੀ ਹੈ, ਇੱਥੋਂ ਆਪਾਂ ਨੇ ਇੱਧਰ ਨੂੰ ਜਾ ਕੇ ਇੱਦਾਂ ਆਪਾਂ ਇਹਦੀ ਕਾਟ ਪਾਉਣੀ ਹੈ। ਜਿਹੜੀ ਆਪਣੀ ਆਹ ਸਾਈਡ ਵਾਲੀ ਪਲੋਈ ਆ, ਇਹ ਰਹਿ ਗਈ ਸੀ ਨਾ, ਇਹ ਆਪਾਂ ਜਿਹੜੇ ਇਹਨਾਂ ਦੋਵਾਂ ਦਾ ਵਿਚਾਲਾ ਕਰ ਲੈਣਾ, ਵਿਚਾਲਾ ਕਰਕੇ ਆਪਾਂ ਨਿਸ਼ਾਨ ਲਾ ਲੈਣਾ। ਫਿਰ ਇੱਕ ਵਾਰ ਆਪਾਂ ਚੈੱਕ ਕਰ ਲਾਂਗੇ, ਜਿਵੇਂ ਇੱਧਰੋਂ ਵੀ ਆਪਣਾ ਓਨਾ ਚਾਹੀਦਾ ਤੇ ਇੱਧਰੋਂ ਵੀ ਸੇਮ ਚਾਹੀਦਾ। ਆਪਣਾ 2.25 ਇੱਧਰੋਂ ਆ ਗਿਆ ਤੇ 2.25 ਹੀ ਇਸ ਸਾਈਡ ਤੋਂ ਆ ਰਿਹਾ। ਇੱਦਾਂ ਆਪਾਂ ਨਿਸ਼ਾਨ ਲਾਉਣੇ ਆ। ਇਹ ਜਿਹੜੀ ਪਲੇਟ ਆਈ ਆਪਣੀ, ਆਹ ਜਿਹੜਾ ਸੈਂਟਰ ਕੀਤਾ ਹੋਇਆ ਇਹਦੇ ਕੋਲੇ ਲੈ ਜਾਣੀ ਆ ਇੱਦਾਂ। ਹੁਣ ਆਪਾਂ ਇਹਦਾ ਆਪਾਂ ਇੱਥੋਂ ਉੱਪਰੋਂ 23.5 ਰੱਖਿਆ ਸੀ, ਇੱਥੋਂ 24.5 ਤੇ ਇਹਨਾਂ ਦਾ ਨੀਚੋਂ ਵੀ ਕਮਰ ਤੋਂ 23 ਇੰਚ ਹੀ ਹੈ ਤੇ ਇਹ ਆਪਾਂ ਨੇ 24 ਰੱਖਿਆ। ਇਹ ਆਪਣੇ ਪਲੇਟ 'ਚ ਆ ਕੇ ਇਹਦੀ ਫਿਟਿੰਗ ਹੋ ਜੂਗੀ। ਬਸ ਉਸ ਹਿਸਾਬ ਨਾਲ ਹੀ ਥੋੜ੍ਹਾ ਜਿਹਾ ਹੱਥੀਂ ਨਾਪ ਕਰਕੇ, ਤਾਂ ਕਰਕੇ ਇਹਦਾ ਇਸੇ ਤਰ੍ਹਾਂ ਹੀ ਸਿੱਧੀ ਸਿਲਾਈ ਆਈ ਹੈ। ਤੇ ਇੱਥੋਂ ਆਪਣਾ 24.5 ਸੀ ਤੇ ਇਹ ਇਸੇ ਤਰੀਕੇ ਨਾਲ ਆਪਾਂ ਸਾਰੇ ਨਿਸ਼ਾਨ ਲਾ ਕੇ ਤੇ ਜੇ ਆਪਾਂ ਸਿਲਾਈ ਕਰਾਂਗੇ ਬਹੁਤ ਸੋਹਣੀ ਫਿਟਿੰਗ ਆਊਗੀ ਤੇ ਕੋਈ ਵੀ ਆਪ ਕਾਟ ਤੋਂ ਕੋਈ ਖਿੱਚ ਨਹੀਂ ਪਊਗੀ। ਤੇ ਆਹ ਫਰੰਟ ਜਿਹੜਾ ਆਪਣਾ, ਇਹ ਆਪਣਾ ਜਿੰਨਾ ਮਤਲਬ ਮਿਣ ਲੈਣਾ ਆਪਾਂ ਤੀਰੇ ਦੇ ਹਿਸਾਬ ਨਾਲ ਹੀ ਆਪਣਾ ਸੈੱਟ ਆ ਜਾਂਦਾ ਹੁੰਦਾ। ਥੋੜ੍ਹਾ ਬਹੁਤ ਆਪਾਂ ਵੱਧ ਰੱਖ ਸਕਦੇ ਹਾਂ। ਤੇ ਜੇ ਆਪਣਾ ਥੋੜ੍ਹਾ ਪਤਲੇ ਦਾ ਨਾਪ ਹੈ ਤੇ ਘੱਟ ਨਾ ਮਤਲਬ ਫਿਟਿੰਗ ਹੈ, ਉਹਦਾ ਆਪਾਂ ਇੱਥੋਂ ਤੀਰੇ ਨਾਲੋਂ ਜ਼ਿਆਦਾ ਵੀ ਕਾਟ ਪਾ ਸਕਦੇ ਹਾਂ, ਕਿਉਂਕਿ ਜਿਹੜਾ ਪਤਲਾ ਉਹਦੇ ਸੈੱਟ ਆ ਜਾਂਦਾ। ਜੇ ਥੋੜ੍ਹਾ ਭਾਰੀ ਨਾਪ ਹੈ ਉਹਦਾ ਆਪਾਂ ਨੂੰ ਥੋੜ੍ਹਾ ਜਿਹਾ ਵੱਧ ਰੱਖਣਾ ਪੈਂਦਾ, ਉੱਪਰ ਤੀਰੇ ਨਾਲੋਂ ਥੋੜ੍ਹਾ ਜਿਹਾ ਜ਼ਿਆਦਾ ਰੱਖਣਾ ਪੈਂਦਾ ਇੱਥੋਂ, ਫਿਰ ਉਹ ਖਿੱਚ ਨਹੀਂ ਪੈਂਦੀ ਗੀ। ਤੇ ਇਸ ਹਿਸਾਬ ਨਾਲ ਆਪਾਂ ਇਹਦੀ ਨਿਸ਼ਾਨ ਲਾ ਕੇ ਹੁਣ ਆਪਾਂ ਇਹਨੂੰ ਇੱਥੋਂ ਕੱਟ ਕਰ ਲੈਣਾ। ਤੇ ਇਹ ਆਪਣੇ ਪਲੇਟਾਂ ਦੇ ਨਿਸ਼ਾਨ ਹੋ ਗਏ ਆ। ਤੇ ਇਹਦਾ ਆਪਾਂ ਦੂਸਰੀ ਇਸੇ ਤਰ੍ਹਾਂ ਹੀ ਆਪਾਂ ਕੱਟ ਕਰਕੇ ਦੂਸਰੀ ਸਾਈਡ ਸਾਰੇ ਨਿਸ਼ਾਨ ਲਾ ਲਾਂਗੇ, ਫਿਰ ਆਪਾਂ ਇਹਦੇ ਸ਼ਰਟ ਦੀ ਕੱਪੜੇ ਦੀ ਕਟਿੰਗ ਕਰਾਂਗੇ। ਇਹ ਆਪਣੀ ਹੋ ਗਈ ਸਾਰੇ ਨਿਸ਼ਾਨ ਲਾ ਕੇ ਤੇ ਕਟਿੰਗ ਹੋ ਗਈ ਹੈ। ਆਹ ਜਿਹੜੀ ਆਪਾਂ ਕਾਟ ਕੱਟਾਂਗੇ, ਇਹ ਆਪਾਂ ਜਦੋਂ ਆਪਾਂ ਸ਼ਰਟ ਕੱਟਾਂਗੇ, ਲਾਈਨਿੰਗ ਆ ਨਾ, ਉਹਦੇ ਉੱਪਰ ਰੱਖਾਂਗੇ ਉਦੋਂ ਕੱਟਾਂਗੇ, ਕਿਉਂਕਿ ਜੇ ਆਪਾਂ ਕਾਟ ਪਹਿਲਾਂ ਕੱਟ ਲਈ, ਕੱਪੜਾ ਇੱਧਰ ਉੱਧਰ ਹੋ ਜਾਂਦਾ, ਇਹ ਕਾਟ ਫਿਰ ਆਪਣੀ ਸਹੀ ਨਹੀਂ ਪੈਂਦੀ। ਉਹਦੇ ਬਰਾਬਰ ਸਿੱਧਾ ਹੀ ਕੱਪੜਾ ਇਸੇ ਤਰ੍ਹਾਂ ਕੱਟਾਂਗੇ ਪਹਿਲਾਂ, ਫਿਰ ਬਾਅਦ ਵਿੱਚ ਇਹਦੀ ਕਾਟ ਪਾ ਦਿਆਂਗੇ ਦੋਨਾਂ ਦੀ। ਇਹ ਆਪਾਂ ਵੈਸੇ ਹੀ ਨਿਸ਼ਾਨ ਲਾਉਣ ਵਾਸਤੇ ਹੀ ਕੱਟਦੇ ਹੁੰਦੇ ਹਾਂ ਕਿ ਆਪਾਂ ਨੂੰ ਪਤਾ ਲੱਗ ਜਾਵੇ ਇੰਨਾ ਚੌੜਾ ਗਲਾ ਰੱਖਣਾ, ਤਾਂ ਕਰਕੇ ਇੰਨਾ ਕੁ ਇੱਦਾਂ ਲਾ ਦਈਦਾ। ਬਾਕੀ ਆਪਾਂ ਗਲਾ ਜਿਹੜਾ ਪਿਛਲਾ ਕੱਟਾਂਗੇ, ਉਹ ਆਪਾਂ ਮਤਲਬ ਬਾਅਦ ਵਿੱਚ ਨਿਸ਼ਾਨ ਲਾ ਕੇ ਉਹਦੀ ਕਾਟ ਪਾਵਾਂਗੇ। ਤੇ ਹੁਣ ਆਪਾਂ ਇਹਦੀ ਸ਼ਰਟ ਦੀ ਕਟਿੰਗ ਕਰਦੇ ਹਾਂ। ਇਹ ਆਪਣੇ ਕੋਲੇ ਸ਼ਰਟ ਹੈ। ਹੁਣ ਆਪਾਂ ਇਹਦੀ ਜਿਹੜੀ ਕਟਾਈ ਹੈ, ਇਹਦੀ ਆਪਾਂ ਇੱਕੋ ਜਿਹਾ ਕਰਕੇ ਰੱਖ ਕੇ, ਉੱਪਰ ਰੱਖ ਕੇ ਆਪਾਂ ਇਹਨੂੰ ਸ਼ਰਟ ਨੂੰ ਕੱਟ ਲੈਣਾ। ਤੇ ਇਹ 'ਤੇ ਕੋਈ ਨਿਸ਼ਾਨ ਨਹੀਂ ਲਾਉਣਾ, ਕਿਉਂਕਿ ਲਾਈਨਿੰਗ 'ਤੇ ਹੀ ਆਪਾਂ ਸਟਿਚ ਕਰਨਾ ਹੁੰਦਾ, ਲਾਈਨਿੰਗ ਹੀ ਹੁੰਦੀ ਨੀਚੇ ਵਾਲੇ ਪਾਸੇ, ਇਸੇ 'ਤੇ ਆਪਾਂ ਸਹੀ ਨਿਸ਼ਾਨ ਲੱਗਦੇ ਆ। ਤੇ ਇਹਦੀ ਪਹਿਲਾਂ ਕਟਿੰਗ ਕਰਨੀ ਹੈ ਤੇ ਜਿਹੜਾ ਆਪਣਾ ਸੂਟ ਹੈ ਇਹਦੀ ਆਪਾਂ ਬਾਅਦ ਵਿੱਚ ਕਟਿੰਗ ਕਰਾਂਗੇ। ਇਹ ਆਪਣਾ 24 ਦੇ ਹਿਸਾਬ ਨਾਲ ਇਹਨਾਂ ਦਾ ਹਿੱਪ 24 ਹੈ ਤੇ ਘੇਰਾ ਜਿਹੜਾ 23 ਹੈ। ਇਹਦੇ ਹਿਸਾਬ ਨਾਲ ਆਪਾਂ ਇੱਕ ਵਾਰ ਹੋਰ ਚੀਜ਼ ਹੈ, ਆਪਾਂ ਜਿਹੜਾ ਹੈਲਥੀ ਨਾਪ ਹੈ ਨਾ, ਉਹ ਤਾਂ ਜ਼ਰੂਰ ਆਪਾਂ ਪਹਿਲਾਂ ਨਾਪਣੀ ਆ ਵੀ ਵਰਕ ਕਿੰਨੇ ਵਿੱਚ ਹੈ, ਵੀ ਜਿਹੜਾ ਵਰਕ ਹੈ ਉਹ ਆਪਾਂ ਨੂੰ ਪੂਰਾ ਆ ਰਿਹਾ, ਉਸ ਹਿਸਾਬ ਨਾਲ ਆਪਾਂ ਨਾਪ ਲੈ ਲੈਣਾ। ਇਹਨਾਂ ਦਾ ਸਹੀ ਆ ਰਿਹਾ ਤੇ ਜੇਕਰ ਕਈ ਵਾਰ ਥੋੜ੍ਹਾ ਬਹੁਤ ਹੋ ਜੇ, ਉਹ ਆਪਾਂ ਇੱਧਰ ਪਲੇਨ ਵੀ ਥੋੜ੍ਹਾ ਛੱਡ ਸਕਦੇ ਹੁੰਦੇ ਹਾਂ, ਵੀ ਥੋੜ੍ਹਾ ਜਿਹਾ ਪਲੇਨ ਇੱਧਰੋਂ ਛੱਡ ਲਏ ਜਾਂ ਥੋੜ੍ਹਾ ਘੇਰਾ ਘੱਟ ਕਰ ਲਏ, ਹਿੱਪ ਤੋਂ ਆਪਾਂ ਪੂਰਾ ਰੱਖ ਲੈਣਾ। ਇਸ ਤਰੀਕੇ ਨਾਲ ਵੀ ਆਪਾਂ ਕਰ ਸਕਦੇ ਹੁੰਦੇ ਵੀ ਥੋੜ੍ਹਾ ਬਹੁਤ ਇੱਧਰੋਂ ਆਪਾਂ ਘੇਰਾ ਘਟਾ ਸਕਦੇ ਹੁੰਦੇ ਅਤੇ ਹਿੱਪ ਆਪਣੀ ਓਨੀ ਰੱਖ ਲੈਣੀ ਹੁੰਦੀ ਹੈ। ਅਤੇ ਇੱਦਾਂ ਆਪਾਂ ਕਟਾਈ ਕਰ ਸਕਦੇ ਹਾਂ ਇਹਦਾ ਵਰਕ ਵਾਲੇ ਦਾ। ਹੁਣ ਆਪਾਂ ਇਹਦਾ ਦੋਨੇ ਲਾਈਨਾਂ ਆਪਾਂ ਬਰਾਬਰ ਕਰਕੇ ਰੱਖ ਕੇ ਸੈੱਟ ਕਰਦੇ ਹਾਂ ਇਹਨੂੰ ਤੇ ਫਿਰ ਆਪਾਂ ਇਹਨੂੰ ਉੱਪਰ ਰੱਖ ਕੇ ਕਟਿੰਗ ਕਰਾਂਗੇ। ਤੇ ਇਹ ਸਾਰੇ ਨਿਸ਼ਾਨ ਆਪਾਂ ਦੂਸਰੀ ਸਾਈਡ ਵੀ ਇਸੇ ਤਰ੍ਹਾਂ ਲਾ ਲੈਣੇ ਆ।